ਆਮ ਆਦਮੀ ਪਾਰਟੀ ਦੇ ਇਸ ਵਕਤ ਬੁਰੇ ਦਿਨ ਚੱਲ ਰਹੇ ਨੇ। ਚਾਹੇ ਦਿੱਲੀ ਦਾ ਕੋਈ ਲੀਡਰ ਹੈ, ਚਾਹੇ ਪੰਜਾਬ ਦਾ ਲੀਡਰ ਹੈ, ਚਾਹੇ ਕੋਈ ਵਿਧਾਇਕ ਹੈ, ਚਾਹੇ ਕੋਈ ਬੀਬੀ ਵਿਧਾਇਕ ਹੈ, ਲੋਕ ਘੇਰ ਰਹੇ ਨੇ। Kharar ਤੋਂ ਅਨਮੋਲ ਗਗਨ ਮਾਨ ਵਿਧਾਇਕ ਨੇ ਤੇ ਹੁਣ ਉਹਨਾਂ ਨੂੰ ਇੱਕ ਵਾਰ ਫਿਰ ਤੋਂ ਲੋਕਾਂ ਨੇ ਘੇਰ ਲਿਆ। ਹਾਲਾਂਕਿ ਬੀਤੇ ਦਿਨ ਵੀ ਇੱਕ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਬੀਬੀ ਨੇ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਅਸੀਂ ਨਹੀਂ ਆ ਖੁਸ਼, ਤਾਂ ਫਿਰ ਵਿਧਾਇਕ ਸਾਹਿਬਾਂ ਨੂੰ ਇਹ ਕਹਿਣਾ ਪਿਆ ਕਿ ਸਭ ਨੂੰ ਤਾਂ ਖੁਸ਼ ਕੀਤਾ ਹੀ ਨਹੀਂ ਜਾ ਸਕਦਾ। Point of Punjab ਦੇ ਨਾਲ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਬੀਤੇ ਦਿਨ ਦੀ ਵੀਡੀਓ ਵਾਇਰਲ ਹੋਈ ਸੀ, ਜਿਸ ਦੇ ਵਿੱਚ ਅਨਮੋਲ ਗਗਨ ਮਾਨ, ਜੋ ਕਿ Kharar ਤੋਂ ਵਿਧਾਇਕ ਨੇ, ਉਹਨਾਂ ਨੂੰ ਲੋਕਾਂ ਨੇ ਘੇਰਿਆ ਤੇ ਹੁਣ ਇੱਕ ਵਾਰ ਫਿਰ ਤੋਂ ਅਨਮੋਲ ਗਗਨ ਮਾਨ, ਜਿਹੜੇ ਕਿ Kharar ਤੋਂ ਆਮ ਆਦਮੀ ਦੇ ਉਹ ਵਿਧਾਇਕ ਨੇ ਜਿਨ੍ਹਾਂ ਨੇ ਅਸਤੀਫਾ ਤੱਕ ਦੇ ਦਿੱਤਾ ਸੀਗਾ, ਪਰ ਬਾਅਦ ਦੇ ਵਿੱਚ ਅਸਤੀਫਾ ਵੀ ਵਾਪਸ ਲੈ ਲਿਆ। ਹੁਣ ਉਹਨਾਂ ਨੂੰ ਇੱਕ ਵਾਰ ਫਿਰ ਤੋਂ ਲੋਕਾਂ ਨੇ ਘੇਰਿਆ। ਦਰਅਸਲ Kharar ਦੇ ਵਿੱਚ ਵਿਕਾਸ ਨੂੰ ਲੈ ਕੇ ਸੱਤਿਆਨਾਸ਼ ਵੱਜਿਆ ਹੋਇਆ ਹੈ। ਸੜਕਾਂ ਦੇ ਵਿੱਚ ਸੜਕਾਂ ਲੱਭਣ ਨੂੰ ਨਹੀਂ ਮਿਲਦੀਆਂ ਅਤੇ ਸੀਵਰੇਜ ਸੜਕਾਂ ਤੇ ਘੁੰਮ ਰਹੇ ਨੇ। ਇਸ ਤਰੀਕੇ ਦਾ ਹਾਲਾਤ ਹੈ ਕਿ ਰੋਜ਼ਾਨਾ ਮਕੈਨਿਕਾਂ ਦੀ ਦੁਕਾਨਾਂ ਦੇ ਉੱਪਰ ਗੱਡੀਆਂ ਦੀ ਕਤਾਰਾਂ ਲੱਗਦੀਆਂ, ਬਾਈਕਾਂ ਦੀਆਂ ਕਤਾਰਾਂ ਲੱਗਦੀਆਂ, ਕਿਉਂਕਿ ਰੋਜ਼ਾਨਾ ਗੱਡੀਆਂ ਦੇ ਬੰਪਰ, ਗੱਡੀਆਂ ਦੇ ਟਾਇਰ, ਮੋਟਰਸਾਈਕਲ ਸਵਾਰ ਇਹਨਾਂ ਖੱਡਿਆਂ ਦੇ ਵਿੱਚ ਡਿੱਗਦੇ ਐ ਤੇ ਉਸ ਤੋਂ ਬਾਅਦ ਪ੍ਰਸ਼ਾਸਨ ਨੂੰ, ਵਿਧਾਇਕ ਨੂੰ, ਸਰਕਾਰ ਨੂੰ ਲਾਹਨਤਾਂ ਪਾਉਂਦੇ ਨੇ। ਇਸੇ ਦੇ ਚਲਦੇ ਹੁਣ ਬੀਤੇ ਦਿਨਾਂ ਤੋਂ ਜੋ ਚਰਚਾ ਚੱਲ ਰਹੀ ਅੱਜ ਕੱਲ ਲਾਂਡਰਾ ਰੋਡ ਦੀ, ਨਿੱਜਰ ਰੋਡ ਦੀ, ਸ਼ਿਵਾਲਿਕ ਸਿਟੀ ਦੀ, ਉਸ ਤੋਂ ਬਾਅਦ ਜਿੰਨੀਆਂ ਇਸ ਦੇ ਆਸ-ਪਾਸ ਕਲੋਨੀਆਂ ਬਣੀਆਂ ਹੋਈਆਂ, ਉਹ ਸਾਰਿਆਂ ਦੀ ਚਰਚਾ ਚੱਲ ਰਹੀ ਹੈ, ਕਿਉਂਕਿ ਉੱਥੇ ਸੜਕਾਂ ਨਹੀਂ ਹੈਗੀਆਂ, ਉੱਥੇ ਸੀਵਰੇਜ ਨਹੀਂ ਹੈਗੇ ਤੇ ਤਰਕ ਇੱਕੋ ਦਿੱਤਾ ਜਾ ਰਿਹਾ ਹੈਗਾ ਲਗਾਤਾਰ ਵਿਧਾਇਕ ਸਾਹਿਬਾਂ ਵੱਲੋਂ ਕਿ ਸਾਡੀ ਤਾਂ ਹੁਣੀ ਕਮੇਟੀ ਬਣੀ ਹੈ, ਸਾਡੀ ਤਾਂ ਹੁਣੀ ਕਮੇਟੀ ਬਣੀ ਹੈ, ਕੰਮ ਹੀ ਹੁਣ ਕਰਾਂਗੇ। ਤਾਂ ਤੁਹਾਨੂੰ Kharar ਦੇ ਲੋਕਾਂ ਨੇ 3.5 ਸਾਲ ਪਹਿਲਾਂ ਫਤਵਾ ਦਿੱਤਾ ਸੀ। ਦਰਅਸਲ ਸਭ ਤੋਂ ਪਹਿਲਾਂ ਉਹ ਵੀਡੀਓ ਦੇਖ ਲਓ ਜਿਸ ਤਰੀਕੇ ਦਾ ਵਿਰੋਧ ਹੋਇਆ। ਇਸ ਦੇ ਵਿੱਚ ਸਾਫ਼ ਤੌਰ ਤੇ ਜਿਹੜੀ ਨਿੱਜਰ ਰੋਡ ਹੈਗੀ ਆ, ਐਸਬੀਪੀ ਸੁਸਾਇਟੀ ਦੇ ਸਾਹਮਣੇ ਵਿਧਾਇਕ ਸਾਹਿਬਾਂ ਨੂੰ ਲੋਕਾਂ ਨੇ ਘੇਰਿਆ ਤੇ ਸਵਾਲ ਕੀਤੇ ਕਿ ਜਦੋਂ ਕੋਈ ਬੱਸ ਸਕੂਲ ਦੀ ਪਲਟ ਗਈ ਕਿ ਉਦੋਂ ਤੁਹਾਡੇ ਤੱਕ ਗੱਲ ਪਹੁੰਚੂਗੀ, ਤੁਸੀਂ ਉਦੋਂ ਸੁਣੋਗੇ? ਗਟਕਾ ਤੱਕ ਤੁਹਾਡੇ ਜਿਹੜੇ ਪ੍ਰਧਾਨ ਹੈਗੇ ਉਹ ਨਹੀਂ ਦੇ ਰਹੇ, ਅਸੀਂ ਆਪਣੇ ਪੱਲਿਓਂ ਪੈਸੇ ਲਾ ਲਾ ਕੇ ਸੜਕਾਂ ਬਣਾਉਣ ਨੂੰ ਤਿਆਰ ਹੈਗੇ ਆ। ਵੀਡੀਓ ਦੇਖ ਲਓ ਕੀ ਕੁਝ ਹੋਇਆ ਉਸ ਵੀਡੀਓ ਦੇ ਵਿੱਚ।
ਮੈਂ ਰਿਕੁਐਸਟ ਕਰਦਾ ਕਰਦਾ ਵੀ ਉਰੇ ਕੋਈ ਐਂਬੂਲੈਂਸ ਲਾ ਦਿਓ, ਐਮਰਜੈਂਸੀ ਵਿੱਚ ਕੋਈ ਕਿਸੇ ਦੀ ਡੈਥ ਹੁੰਦੀ ਹੈ, ਕੋਈ ਹੁੰਦੀ ਵੀ ਉਰੇ ਲੰਘਦੇ ਜਾਓਗੇ ਕਿਤੇ ਬੜੀ ਬੱਸ ਲਾ ਦਿਓ ਜੀ। ਉਰੇ ਕੋਈ ਫੈਸਿਲਿਟੀ ਨਹੀਂ ਹੈ, ਦੱਸੋ ਕਿਆ ਕरें। ਮੈਡਮ ਕਹਿੰਦੇ ਗੜਕਾ ਅਸੀਂ ਪਾ ਨਹੀਂ ਸਕਦੇ, ਮਿੱਟੀ ਵਿੱਚ ਧਸ ਜਾਣਾ। ਜੇ 10 ਟਿੱਪਰ ਮੈਡਮ ਜੀ ਵੱਧ ਪਏ ਵੀ ਗਏ, ਲੋਕਾਂ ਨਾਲੋਂ ਜਾਨ ਤੋਂ ਵੱਧ ਤਾਂ ਨਹੀਂ ਹੈ ਜੀ।
ਮੇਰੀ ਗੱਲ ਨਾ, ਮੈਂ ਤੁਹਾਨੂੰ ਪੂਰੀ ਪੰਜਾਬੀ ਚ ਦੱਸਦੀ ਹਾਂ।
ਹਾਂਜੀ ਹਾਂ।
ਆਹ ਤੁਹਾਡੀ ਸੜਕ ਹੁਣ ਮੈਂ ਬਣਵਾ ਦੇਣੀ ਆ। ਅੱਜ ਮੈਂ ਆਈ ਆ, ਅੱਜ ਮੈਂ ਇਹ ਪਾਣੀ ਕਢਵਾ ਸਕਦੀ ਹਾਂ। ਜੇ ਤੁਸੀਂ ਕਹੋਗੇ ਗਟਕਾ, ਤੇ ਗਟਕਾ ਇਹਦਾ ਪੈ ਸਕਦਾ ਹੈ।
ਇਹ ਤਾਂ
ਜੇ ਨਹੀਂ ਪੈਂਦਾ ਤਾਂ ਵੇਟ ਕਰਨੀ ਪੈਣੀ ਹੈ। ਇਹ ਹੁਣ ਪਾਣੀ ਹੈ, ਇੱਕ ਬਹੁਤ ਥਾਵਾਂ ਤੇ ਸੀਵਰੇਜ ਪਾਉਣ ਕਰਕੇ ਪੱਟੀ ਵੀ ਹੋਈ ਆਫ ਹੈਗੀ ਹੈ, ਹਫ਼ਤਾ ਤੱਕ ਝੱਲਣੀ ਪਊਗੀ। ਉਹ ਤੋਂ ਬਾਅਦ ਸੜਕਾਂ ਬਣ ਜਾਣਗੀਆਂ, ਨਿਕਾਸੀ ਦਾ ਪ੍ਰਬੰਧ ਵੀ ਹੋ ਜਾਊਗਾ। ਨੌਜਵਾਨਾਂ ਨੇ ਕਿਹਾ ਗਰਾਊਂਡ ਬਣਨੇ, ਉਹ ਵੀ ਹੋ ਜੂ, ਟੋਬੇ ਵੀ ਸਾਫ਼ ਹੋ ਜਾਣਗੇ। ਮੇਰੇ ਹੱਥ 'ਚ ਹੈ ਸਾਰਾ ਕੁਝ, ਮੈਂ ਕਰਵਾ
ਕਦੋਂ ਬਣੂਗੇ ਜੀ, ਦੱਸੋ? ਅਸੀਂ ਮੈਨੂੰ ਚਾਰ ਮੈਡਮ ਨੂੰ ਕਹਿ ਕਹਿ ਕੇ ਥੱਕ ਗਏ, ਅਸੀਂ ਟਰੈਕਟਰ ਲਾ ਕੇ ਹੀ ਗੜਕਾ
ਆਏ ਆ ਪਹਿਲਾਂ ਮੈਡਮ
ਤਾਂ ਪ੍ਰਧਾਨ
ਭਾਈ, ਮੈਨੂੰ ਤਾਂ 3-4 ਸਾਲ ਹੋ ਗਏ ਧੱਕੇ ਖਾਂਦੇ।
2 ਮਹੀਨੇ ਦਾ ਹੋਏ ਕਮੇਟੀ ਬਣੀ।
ਕਿਹੜੀ ਨੂੰ? ਫਿਰ 2 ਮਹੀਨੇ ਚ ਦੱਸੋ ਕਿਹੜੀ ਕੰਮ ਕਰੇ ਤੁਸੀਂ?
ਕੰਮ ਪਾਸ ਤਾਂ ਹੋਏ ਰਹੇ।
ਜਦੋਂ ਬੱਚਿਆਂ ਦੀ ਬੱਸ ਪਲਟ ਜੂ, ਜਦੋਂ ਕਰੋਗੇ ਤੁਸੀਂ, ਦੱਸੋ ਮੈਨੂੰ।
ਇੱਕ ਮਿੰਟ ਰੁਕੋ।
ਕੁੜੀ ਦੀ ਲੱਤ ਟੁੱਟ ਗਈ, ਕੌਣ ਜ਼ਿੰਮੇਵਾਰ ਹੈ, ਦੱਸੋ?
ਤੁਸੀਂ ਨਾ ਹੁਣ ਮੈਨੂੰ ਦੋ ਤਰ੍ਹਾਂ ਦੇ ਬੰਦੇ ਪਤਾ ਲੱਗ ਜਾਂਦਾ ਜਦੋਂ ਮੈਂ ਲੋਕਾਂ 'ਚ ਜਾਂਦੀ ਹਾਂ, ਜਿਵੇਂ ਆਹ ਬੋਲ ਕੇ ਹਟੇ।
ਮੈਡਮ ਜੀ, ਤੁਸੀਂ ਆਏ 4 ਸਾਲ ਬਾਅਦ, ਹੁਣ ਅਸੀਂ ਤਾਂ ਹੁਣ ਦੱਸੋ ਕਦੋਂ ਆਏ?
ਨਹੀਂ, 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 ਨਹੀਂ। ਮੈਂ ਕੰਮ ਗਣਾਵਾਂ Kharar ਚ ਮੈਂ
ਸਾਡੇ ਏਰੀਏ ਦੇ ਗਣਾ
ਮੈਂ ਆਉਂਦੀ ਰਹਿੰਦੀ ਹਾਂ, ਤੁਹਾਨੂੰ ਲੱਗਦਾ ਕਿ
ਮੈਡਮ ਜੀ, ਮੇਰੇ ਏਰੀਆ ਦਾ ਗਣਾ ਦਿਓ ਚਲੋ।
ਜ਼ਰੂਰ।
ਮੈਂ ਇੱਕ ਗੱਲ ਦੱਸਦੀ ਆ ਮੁੰਡਾ ਬੋਲਿਆ
Kharar ਆਉਂਦੇ ਆ, ਪਰ ਇੱਧਰ
13 ਨੰਬਰ ਵਾਰਡ ਦਾ ਦੱਸ।
ਇਹ ਮੁੰਡੇ ਦਾ ਮਕਸਦ ਇੱਕ ਹੀ ਸੀ ਕਿ ਮੈਂ ਮੁਸ਼ਕਲਾਂ ਦੱਸਣੀ।
ਮੈਡਮ ਜੀ, ਮੈਂ ਤੁਹਾਡੇ
ਤੁਸੀਂ ਕਹਿ ਰਹੇ ਹੋ ਵੀ ਤੁਸੀਂ 2 ਮਹੀਨਿਆਂ 'ਚ ਕੀ ਕੀਤਾ?
ਮੈਡਮ ਜੀ, ਮੈਂ ਤੁਹਾਡੇ ਨਾਲ ਹੁਣੀ ਚੱਲੂੰਗਾ, ਤੁਸੀਂ ਇੱਕ ਕੰਮ ਗਿਣਾ ਦਿਓ ਜੀ, ਇੱਕ ਕੰਮ ਗਿਣਾ ਦਿਓ ਮੇਰੇ ਏਰੀਆ ਦਾ ਬਸ, ਮੈਨੂੰ ਖੇਡਦਾ ਨਹੀਂ, ਮੇਰੇ ਏਰੀਆ ਦਾ ਗਿਣਾ ਦਿਓ ਜੀ।
ਮੈਂ ਕਹਿੰਨੀ ਆ ਵੀ 2 ਮਹੀਨੇ, ਹੁਣੇ ਤਾਂ ਕਮੇਟੀ ਬਣਾਈ ਹੈ, ਤੁਹਾਡੀ ਸੜਕ ਮੈਂ ਪਾਸ ਕਰਤੀ।
ਚਲੋ ਮੈਡਮ, 2 ਮਹੀਨੇ ਵਿੱਚ ਗਿਣਾ ਦਿਓ ਜੀ, ਦੱਸੋ। ਗੜਕਾ ਨਹੀਂ ਦਿਆ ਜੀ, ਗੜਕਾ ਜੀ।
2 ਮਹੀਨੇ 'ਚ ਤਾਂ ਕਮਰਾ ਵੀ ਨਹੀਂ ਪੈਂਦਾ।
ਮੈਡਮ ਜੀ, ਗੜਕਾ ਤਾਂ ਦੇ ਸਕਦੇ ਆ ਜੀ।
ਉਹ ਗਟਕਾ ਲੈ ਲਓ।
ਦੇ ਹੀ ਨਹੀਂ ਮੈਡਮ, ਆਹ ਤਾਂ ਮੈਡਮ ਤੁਹਾਡੇ ਮੂੰਹ 'ਤੇ ਖੜੇ, ਦੱਸੋ ਜੀ।
ਪ੍ਰਧਾਨ ਸਾਹਿਬ ਕਿ ਦੇ ਦੇ ਤੇ ਗਟਕਾ, ਇੰਨਾ ਰੌਲਾ ਪਾਇਆ।
ਟਿੱਪਰ ਆਪਣੇ ਪੈਸਿਆਂ ਦੇ।
ਐਮਸੀ ਮੈਮ ਹਿੰਦੁਸਤਾਨ ਟਾਈਮ ਵਾਲਿਆਂ ਨੂੰ ਕਹਿੰਦਾ 500 500 ਹਜ਼ਾਰ ਨਾਲ ਸੜਕ ਬਣਾ ਲੈਣ।
ਕਦੋਂ ਅਫਸਰ ਵੀ ਆਲੇ, ਸਾਰੇ ਆਲੇ।
2 ਮਹੀਨੇ ਦਾ
ਚਲੋ ਹੁਣ ਫੇਰ ਲੈ ਲਓ
ਮੈਡਮ ਜੀ।
ਪਤਾ
ਮੈਡਮ ਜੀ, ਤੁਸੀਂ ਪੁੱਛ ਸਕਦੇ ਵੀ ਮੈਡਮ ਦਾ ਕਾਹਦੇ ਗੜਕਾ ਨਹੀਂ ਦਿਆ, ਚਲੋ ਤੁਸੀਂ ਦੱਸ ਦਿਓ ਜੀ।
ਵੀਰੇ, ਮੇਰੀ ਗੱਲ ਸੁਣੋ।
ਹਾਂਜੀ, ਤੁਸੀਂ ਦੱਸ ਦਿਓ ਜੀ।
ਬਾਹਲਾ ਆਪਾਂ ਐਂ ਨੀ ਦੇਖਣਾ ਵੀ ਚਾਰ
ਪੈਣਾ ਹੀ ਨਹੀਂ ਵੀਰੇ, ਜ਼ੋਰ ਲਾ ਲਵੇ, ਪਾਣੀ ਨਿਕਲ ਹੀ ਨਹੀਂ ਸਕਦਾ, ਕਿਤੇ ਵੀ ਪਾਣੀ ਨਹੀਂ ਨਿਕਲਦਾ।
ਇੱਕ ਮਿੰਟ ਰੁਕੋ, ਇੱਕ ਮਿੰਟ ਰੁਕੋ। ਹੁਣ ਆਪਾਂ ਐ ਨਹੀਂ ਦੇਖਣਾ ਵੀ ਕਿੱਧਰ ਕੈਮਰਾ ਆਉਣਾ ਤੇ ਅਸੀਂ ਹੀਰੋ ਬਣਨਾ। ਮੈਂ ਤੁਹਾਨੂੰ ਇੱਕ ਗੱਲ ਪਿਛਲੇ 3 ਸਾਲਾਂ ਚ ਬਤੌਰ ਐਮਐਲਏ ਇੱਕ ਮਿੰਟ, ਇੱਕ ਮਿੰਟ।
ਮੈਂ ਤਾਂ ਗਿਰਾਇਆ ਪਿਆ ਮਾਡਲ ਟਾਊਨ। ਮੀਂਹ ਹਟਿਆ, ਮੈਂ ਤਾਂ ਸ਼ੁਰੂ ਕਰਿਆ।
ਡੈਰੀ ਨੰਬਰ ਵਾਲੀ ਉਹ ਲਿਆਓ ਐਪਲੀਕੇਸ਼ਨ।
ਤਾਂ ਸਾਫ਼ ਇਹ ਤੌਰ ਤੇ ਤੁਸੀਂ ਵੀਡੀਓ ਦੇਖੀ, ਇਹ ਸ਼ਿਵਾਲਿਕ ਸਿਟੀ ਦਾ ਗੇਟ ਹੈਗਾ, ਜਿੱਥੇ ਕਿ ਵਿਧਾਇਕਾਂ ਨੂੰ ਸਵਾਲ ਵੀ ਕੀਤੇ ਗਏ ਤੇ ਤੁਸੀਂ ਬਹਿਸ ਵੀ ਦੇਖੀ ਕਿਸ ਤਰੀਕੇ ਦੀ ਹੋਈ ਹੈ। ਇੱਥੋਂ ਤੱਕ ਨੌਜਵਾਨ ਕਹਿ ਰਿਹਾ ਹੈ ਕਿ ਤੁਸੀਂ ਮੇਰੇ ਨਾਲ ਚੱਲੋ, ਤੁਸੀਂ ਇੱਕ ਕੰਮ ਦੱਸ ਦਿਓ ਪਿਛਲੇ 4 ਸਾਲਾਂ ਦੇ ਵਿੱਚ ਕੀ ਕੀਤਾ ਹੈ? ਸਭ ਤੋਂ ਵੱਧ ਵੋਟਾਂ ਕਹਿੰਦੇ ਸਾਡੇ ਪਿੰਡ ਨੇ ਤੁਹਾਨੂੰ ਪਾਈਆਂ, ਕੋਈ ਤਾਂ ਮੁੱਲ ਮੋੜ ਦਿਓ। ਪਰ ਵਿਧਾਇਕ ਸਾਹਿਬਾ ਹਫਤੇ 'ਚ ਬਣ ਜਾਣਗੀਆਂ, 15 ਦਿਨ 'ਚ ਬਣ ਜਾਣਗੀਆਂ। ਇਹ ਅੱਜ ਪਹਿਲੀ ਵਾਰ ਨਹੀਂ ਕਹਿ ਰਹੇ, ਇਹ ਵਾਰ-ਵਾਰ ਇਹੀ ਰਿਪੀਟ ਹੋ ਰਿਹਾ ਹੈ। ਜਦੋਂ ਬੀਤੇ ਦਿਨ ਇੱਕ ਔਰਤ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਸੀਗਾ ਕਿ ਅਸੀਂ ਖੁਸ਼ ਨਹੀਂ ਆ, ਜਦੋਂ ਵਿਧਾਇਕ ਸਾਹਿਬਾ ਲਾਂਡਰਾ ਰੋਡ ਤੇ ਪੁੱਜੇ ਤਾਂ ਉੱਥੇ ਕਿਹਾ ਕਿ ਸਾਰੇ ਖੁਸ਼ ਹੈਗੇ ਆ, ਕੰਮ ਹੋ ਰਿਹਾ ਹੈ, ਪਰ ਇੱਕ ਔਰਤ ਨੇ, ਇੱਕ ਲੇਡੀ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਅਸੀਂ ਖੁਸ਼ ਨਹੀਂ ਆ, ਮੂੰਹ ਤੇ ਬੇਇੱਜ਼ਤੀ ਕਰ ਦਿੱਤੀ। ਤਾਂ ਫਿਰ ਉੱਥੇ ਵਿਧਾਇਕ ਸਾਹਿਬਾ ਨੂੰ ਇਹ ਕਹਿਣਾ ਪਿਆ ਕਿ ਸਾਰੇ ਤਾਂ ਖੁਸ਼ ਹੋ ਨਹੀਂ ਸਕਦੇ।
ਸਾਰੇ ਖੁਸ਼ ਨਹੀਂ ਹੋ ਸਕਦੇ, ਘੱਟੋ ਘੱਟ ਨਿੱਜਰ ਰੋਡ ਤੇ ਪੰਜ ਸੱਤ ਲੋਕਾਂ ਨੂੰ ਹੀ ਖੁਸ਼ ਕਰ ਦਿਓ। ਅਜਿਹੇ ਪੰਜ ਸੱਤ ਲੋਕ ਹੀ ਤੁਸੀਂ ਲੋਕਾਂ ਨੂੰ ਦਿਖਾ ਦਿਓ ਕਿ ਜਿਹੜੇ ਖੁਸ਼ ਹੈਗੇ ਤੁਹਾਡੇ ਕੰਮਕਾਰ ਤੋਂ, ਤੁਹਾਡੇ ਕਾਰਜਕਾਲ ਤੋਂ। ਕਮੇਟੀ ਤਾਂ ਤੁਸੀਂ ਤੋੜ ਕੇ ਬਣਾ ਲਿੱਤੀ, ਪਰ ਕਮੇਟੀ ਵਾਲੇ ਕੋਈ ਵੀ ਕੰਮ ਹਜੇ ਤੱਕ ਸ਼ਹਿਰ ਵਾਸੀਆਂ ਦੇ ਮੁਕੰਮਲ ਨਹੀਂ ਹੋਏ। ਮੁਕੰਮਲ ਕੀ, ਸ਼ੁਰੂ ਤੱਕ ਨਹੀਂ ਹੋਏ। ਜਿਹੜੀਆਂ ਸੜਕਾਂ ਸੀਗੀਆਂ ਉਹ ਪੁੱਟ ਕੇ ਧਰ ਦਿੱਤੀਆਂ ਕਿ ਇਹਦੇ ਸੀਵਰੇਜ ਪਾਉਣਾ, ਸੀਵਰੇਜ ਪਾਉਣਾ, ਪਰ ਅੱਜ ਤੱਕ ਉਹ ਸੀਵਰੇਜ ਨਹੀਂ ਪਿਆ, ਡਿਲੇ ਤੇ ਡਿਲੇ ਹੋ ਜਾ ਰਿਹਾ। ਤੇ ਲੋਕ ਸਿੱਧੇ ਤੌਰ ਤੇ ਇਹੀ ਇਲਜ਼ਾਮ ਲਾਉਂਦੇ ਆ ਕਿ ਵੱਡੀ ਕਰਪਸ਼ਨ ਕੀਤੀ ਜਾਂਦੀ ਹੈ, ਕਿ ਜਦੋਂ ਪੈਸਾ ਇੰਨਾ ਪਾਸ ਹੋ ਚੁੱਕਿਆ ਉਹ ਸਾਰੇ ਪ੍ਰੋਜੈਕਟਾਂ ਦਾ, ਤਾਂ ਪੈਸਾ ਖਾਣ ਵਾਸਤੇ ਉਹ ਕੰਮਾਂ ਦੇ ਵਿੱਚ ਡਿਲੇ ਕੀਤੀ ਜਾ ਰਹੀ ਹੈ। ਵਿਧਾਇਕ ਸਾਹਿਬਾਂ ਤੇ ਸਿੱਧੇ ਤੌਰ ਤੇ ਵੱਡੇ ਇਲਜ਼ਾਮ ਕਰਪਸ਼ਨ ਦੇ ਲੱਗਦੇ ਹੈਗੇ ਆ ਕਿ ਪੈਸੇ ਲਏ ਜਾਂਦੇ ਹੈਗੇ ਆ। ਕੱਲੀ ਆਮ ਆਦਮੀ ਪਾਰਟੀ ਨਹੀਂ, ਜੇਕਰ Kharar ਨੂੰ ਡੋਬਿਆ ਤਾਂ ਬੀਜੇਪੀ ਤੇ ਅਕਾਲੀ ਦਲ, ਕਾਂਗਰਸ ਸਾਰੇ ਹੀ ਜ਼ਿੰਮੇਵਾਰ ਹੈ। ਉਦਾਹਰਨ ਦੇ ਤੌਰ ਤੇ ਬੀਜੇਪੀ ਦੇ ਇੱਕ ਜੋ ਲੀਡਰ ਹੈ, ਆਪਣੇ ਆਪ ਨੂੰ ਕੈਸ਼ੀਅਰ ਲਿਖਦਾ ਸੋਸ਼ਲ ਮੀਡੀਆ ਤੇ, ਗੋਲਡੀ ਨਾਮ ਹੈਗਾ, ਸੁਖਵਿੰਦਰ ਸਿੰਘ ਗੋਲਡੀ ਦੱਸਿਆ ਜਾਂਦਾ ਉਸ ਲੀਡਰ ਨੂੰ। ਕਿੰਨੀ ਕੰਪਲੇਂਟ ਉਸ ਦੇ ਖਿਲਾਫ ਆ ਰਹੀ ਹੈ, ਕਿੰਨੇ ਲੋਕ ਉਸ ਤੋਂ ਦੁਖੀ ਹੈ, ਕਿਉਂਕਿ ਗਲਮੋਰ ਸਿਟੀ ਵਰਗੀਆਂ ਕਈ ਕਲੋਨੀਆਂ, ਕਲੋਨੀਆਂ ਨਹੀਂ, ਨਜਾਇਜ਼ ਕਲੋਨੀਆਂ ਉਸ ਲੀਡਰ ਨੇ ਬਣਾਈਆਂ ਹੋਈਆਂ। ਨਾ ਤਾਂ ਜਿੱਥੇ ਸੜਕ ਹੈ, ਨਾ ਜਿੱਥੇ ਸੀਵਰੇਜ ਹੈ, ਨਾ ਜਿੱਥੇ ਟਰਾਂਸਫਾਰਮਰ ਲੱਗੇ ਹੈ। ਤੇ ਉੱਪਰੋਂ Kharar ਦੀ ਮੈਨੇਜਮੈਂਟ ਨੇ, Kharar ਦੇ ਪ੍ਰਸ਼ਾਸਨ ਨੇ ਉਹ ਕਲੋਨੀਆਂ ਦੇ ਵਿੱਚ ਨਕਸ਼ੇ ਵੀ ਪਾਸ ਕਰ ਰੱਖੇ ਨੇ, ਉਹ ਕਲੋਨੀਆਂ ਦੀ ਸੜਕਾਂ ਵੀ ਪਾਸ ਕਰ ਰੱਖੀਆਂ ਨੇ, ਉਹ ਕਲੋਨੀ ਨੂੰ ਐਨਓਸੀ, ਮੀਟਰ ਸਭ ਮੁਹੱਈਆ ਕਰਵਾਇਆ। ਜਿਹੜੀਆਂ ਕਲੋਨੀਆਂ ਬਣੀਆਂ ਹੀ ਨਹੀਂ, ਜਿੱਥੇ ਸੜਕਾਂ ਹੀ ਨਹੀਂ, ਜਿੱਥੇ ਸੀਵਰੇਜ ਸਿਸਟਮ ਅਟੈਚ ਨਹੀਂ, ਤੁਸੀਂ ਉਹਨਾਂ ਨੂੰ ਮਾਨਤਾ ਦੇ ਰਹੇ ਹੋ ਨਜਾਇਜ਼ ਤੌਰ ਤੇ ਅਨਆਥੋਰਾਈਜ਼ਡ ਕਲੋਨੀਆਂ। ਲੋਕ ਲਾਹਨਤਾਂ ਪਾ ਰਹੇ, ਲੋਕ ਦੁਖੀ ਹੋ ਹੋ ਕੇ ਘਰ ਵੇਚਣ ਨੂੰ ਮਜਬੂਰ ਹੋਏ ਪਏ ਆ। ਤੇ ਗੋਲਡੀ ਸਾਹਿਬ ਕਹਿੰਦੇ ਲੋਕਾਂ ਦਾ ਫੋਨ ਹੀ ਨਹੀਂ ਚੱਕਦੇ। ਕਲੋਨੀ ਚੋਂ ਇੱਕ ਵਾਰੀ ਵੇਚ ਕੇ ਚਲੇ ਗਏ ਪਲਾਟ, ਉਸ ਤੋਂ ਬਾਅਦ ਵੱਡੇ ਵੱਡੇ ਲਾਰੇ ਲਾਉਂਦੇ ਆ ਤੇ ਉਸ ਤੋਂ ਬਾਅਦ ਫਿਰ ਤੋਂ ਪੈਸੇ ਕਹਿੰਦੇ ਲੋਕ ਮੰਗਦੇ ਆ ਕਿ ਜੇਕਰ ਤੁਸੀਂ ਆਹ ਕੰਮ ਕਰਵਾਉਣਾ ਤਾਂ ਪੈਸੇ ਲੱਗਣਗੇ। ਹੁਣ ਕੀ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਹੈ ਤੇ ਬੀਜੇਪੀ ਦਾ ਇੱਕ ਲੀਡਰ ਨਜਾਇਜ਼ ਤੌਰ ਤੇ ਕਲੋਨੀਆਂ Kharar ਦੇ ਵਿੱਚ ਲਗਾਤਾਰ ਕੱਟ ਰਿਹਾ ਹੈਗਾ ਔਰ ਲੋਕਾਂ ਦੀ ਕੋਈ ਸੁਣਵਾਈ ਨਹੀਂ ਕਰ ਰਿਹਾ, ਤਾਂ ਫਿਰ ਮਿਲ ਕੇ ਲੋਕਾਂ ਦਾ ਉੱਲੂ ਨਹੀਂ ਬਣਾਇਆ ਜਾ ਰਿਹਾ? ਕੀ ਮਿਲ ਕੇ ਲੋਕਾਂ ਨੂੰ ਨਹੀਂ ਲੁੱਟਿਆ ਜਾ ਰਿਹਾ? ਲਾਂਡਰਾ ਰੋਡ ਦੇ ਉੱਪਰ ਜਿਹੜਾ ਨੈਸ਼ਨਲ ਹਾਈਵੇ ਕਿਹਾ ਜਾਂਦਾ ਹੈ, ਉੱਥੇ ਸੜਕ ਨਹੀਂ ਲੱਭਦੀ ਹੈਗੀ। ਕਹਿੰਦੇ ਸੀਵਰ ਪਾ ਰਹੇ ਆ, ਸੀਵਰ ਪਾ ਰਹੇ ਆ।
1.5-2 ਸਾਲ ਤੋਂ ਸਾਰੀਆਂ ਸੜਕਾਂ Kharar ਦੀਆਂ ਪੱਟ ਕੇ ਧਰ ਦਿੱਤੀਆਂ ਤੇ ਅਫਸਰ ਆਪਣੀਆਂ ਕੁਰਸੀਆਂ ਤੇ ਬੈਠੇ ਐ। ਜਦੋਂ ਲੋਕ ਸ਼ਿਕਾਇਤਾਂ ਲੈ ਕੇ ਜਾਂਦੇ ਐ ਤਾਂ ਕਿਹਾ ਜਾਂਦਾ ਕੱਲ ਹੋਊਗੀ, ਪਰਸੋਂ ਹੋਊਗੀ, ਅਫਸਰ ਮਿਲਦੇ ਨਹੀਂ। ਜੇਕਰ ਕਿਸੇ ਨੇ ਮੀਟਰ ਲਵਾਉਣਾ ਹੈ, ਜੇਕਰ ਕਿਸੇ ਨੇ ਆਪਣੀ ਕਲੋਨੀ ਦੇ ਵਿੱਚ, ਕਿਉਂਕਿ ਗੋਲਡੀ ਵਰਗੇ ਅਜਿਹੇ ਲੀਡਰ ਜਿਹੜੇ ਕੈਸ਼ੀਅਰ ਹੈ, ਸਵਾਲ ਇਹਨਾਂ ਤੇ ਖੜੇ ਹੁੰਦੇ ਆ ਕਿ ਤੁਸੀਂ ਕੈਸ਼ ਜਿਹੜਾ ਕੀ ਭਾਜਪਾ ਵਾਸਤੇ ਇਕੱਠਾ ਕਰ ਰਹੇ ਹੋ? ਸਵਾਲ ਭਾਜਪਾ ਤੇ ਵੀ ਖੜੇ ਹੁੰਦੇ ਆ ਕਿ ਭਾਜਪਾ ਦੇ ਵਿੱਚ ਅਜਿਹੇ ਲੀਡਰ ਜਿਹੜੇ ਸ਼ਰੇਆਮ ਜਨਤਾ ਦੀ ਲੁੱਟ ਕਰ ਰਹੇ ਹੋਣ, ਜਿਨ੍ਹਾਂ ਤੇ ਅਜਿਹੇ ਇਲਜ਼ਾਮ ਲੱਗਦੇ ਹੋਣ, ਕਿ ਉਹਨਾਂ ਦੀ ਜਵਾਬਦੇਹੀ ਨਹੀਂ ਤਲਬ ਕਰੂਗੀ? ਤਾਂ ਬਹੁਤ ਸਾਰੇ ਸਵਾਲ ਹੈਗੇ ਆ ਪ੍ਰਸ਼ਾਸਨ ਦੇ ਉੱਪਰ, ਵਿਧਾਇਕ ਦੇ ਉੱਪਰ ਕਿ ਆਖਰਕਾਰ ਅਜਿਹੀ ਨੌਬਤ ਹੀ ਕਿਉਂ ਆ ਰਹੀ ਹੈ ਕਿ ਤੁਹਾਡਾ ਐਡੇ ਪੱਧਰ ਉੱਪਰ ਵਿਰੋਧ ਹੋ ਰਿਹਾ ਹੈ। Kharar ਵਾਸੀਆਂ ਤੋਂ ਪੁੱਛੋ, ਨਿੱਜਰ ਚੌਂਕ ਤਾਂ Kharar ਦਾ ਇੱਕ ਅਜਿਹਾ ਰੋਡ ਬਣ ਚੁੱਕਿਆ ਹੈ, ਐਸਪੀਪੀ ਦੇ ਸਾਹਮਣੇ ਸੁਸਾਇਟੀ, ਜੇਕਰ ਕਿਸੇ ਨੇ ਰਿਸ਼ਤਾ ਕਰਨਾ ਹੋਵੇ ਤਾਂ 100 ਵਾਰ ਸੋਚਦਾ ਹੈ, ਉੱਥੇ ਰਿਸ਼ਤੇ ਨੂੰ ਨਹੀਂ ਕੋਈ ਜਾਂਦਾ। ਉੱਥੇ ਕਿਸੇ ਦੇ ਕੋਈ ਮਹਿਮਾਨ ਆਣਾ ਹੋਵੇ, ਮਹਿਮਾਨ ਘਰੇ ਨਹੀਂ ਆਉਂਦਾ, ਦੂਰੋਂ ਕਹਿ ਦਿੰਦੇ ਆ ਕਿ ਤੁਹਾਡਾ ਜਿਹੜਾ ਘਰ ਹੈਗਾ ਬਹੁਤ ਗੰਦੇ ਇਲਾਕੇ ਦੇ ਵਿੱਚ ਹੈ। ਤੁਸੀਂ ਪਰ ਜਦੋਂ ਰੇਟ ਜਾ ਕੇ ਦੇਖੋਗੇ, ਉੱਥੇ ਰਜਿਸਟਰੀਆਂ ਕਰਵਾਉਣੀਆਂ ਹੁੰਦੀਆਂ ਉਸ ਇਲਾਕੇ ਦੇ ਵਿੱਚ, ਤਾਂ ਮੋਟੀਆਂ-ਮੋਟੀਆਂ ਰਿਸ਼ਵਤਾਂ ਦੇਣੀਆਂ ਪੈਂਦੀਆਂ ਤੇ ਰੇਟ ਜਦੋਂ ਦੇਖੋਗੇ ਆਸਮਾਨ ਛੂਹ ਰਹੇ ਆ। ਤਾਂ ਇਹ ਹਾਲਾਤ ਨੇ Kharar ਦੇ, ਤਾਂ ਹੀ ਵਿਧਾਇਕ ਦਾ ਵਿਰੋਧ ਹੋ ਰਿਹਾ। ਲੋਕ ਦੁਖੀ ਨੇ, ਲੋਕ ਆਪਣੇ ਪੱਧਰ ਉੱਪਰ ਆਪਣੇ ਪੈਸੇ ਇਕੱਠੇ ਕਰ ਕਰ ਕਰਕੇ ਕੰਮ ਕਰਾ ਰਹੇ ਆ। ਸਭ ਤੋਂ ਅਮੀਰ ਕਮੇਟੀਆਂ ਦੇ ਵਿੱਚੋਂ ਇੱਕ Kharar ਨੂੰ ਮੰਨਿਆ ਜਾਂਦਾ, ਸਭ ਤੋਂ ਵੱਧ ਪੈਸੇ ਵਾਲਾ ਔਰ ਸਭ ਤੋਂ ਵੱਧ ਕਰਪਟ ਵੀ Kharar ਹੀ ਲੱਗਦੀ ਹੈ। ਧੰਨਵਾਦ, ਬਣੇ ਰਹੋ Point of Punjab ਦੇ ਨਾਲ।